ਤੂੰ ਮੇਰੇ ਮਲ ਹੈ ਤਾਂ ਕਿਆ
ਤਾਂ ਮੇਰੇ ਵਰਗਾ ਬੂਟਾ ਲਾ ਕੇ ਫੋਟੋ ਖਿਚਾ ਕੇ ਛੱਡ ਦਿੰਦਾ ਕਿ ਬੂਟਾ ਲਾਤਾ ਜੀ। ਉਹ ਕੰਮ ਨਹੀਂ, ਬਾਬੇ ਨੇ ਬੂਟੇ ਲਾਉਣੇ ਵੀ ਤੇ ਪਾਲਣੇ ਵੀ ਆ।
303 ਨੰਬਰ ਇਹ ਜੰਗਲ ਲੱਗਣਾ, ਜਿਹਦੇ ਵਿੱਚ 1600 ਤੋਂ ਵਧੇਰੇ ਤੇ 57 ਤੋਂ ਵੱਧ ਕਿਸਮਾਂ ਦੇ ਬੂਟੇ, ਫਲਦਾਰ, ਫੁੱਲਦਾਰ, ਖੁਸ਼ਬੂਦਾਰ, ਛਾਂਦਾਰ ਤੇ ਮੈਡੀਸਨ ਪਲਾਂਟ ਜਿਹੜੇ ਲੱਗ ਰਹੇ।
ਬੰਬੀਆਂ ਦੇ ਕੋਠੇ ਕੱਲੇ ਲੰਡੇ ਜਿਹੇ ਖੜੇ ਆ। ਬੰਬੀਆਂ ਦੇ ਉੱਪਰ ਵੀ ਬੇਨਤੀ ਆਪਾਂ ਕਰਦੇ ਹਾਂ ਕਿ ਜਿੰਨੇ ਬੰਬੀਆਂ ਦੇ ਉੱਪਰ ਮੋਟਰਾਂ ਦੇ ਲਾਗੇ ਲਾਗੇ ਵੀ ਘੱਟੋ ਘੱਟ 5-5, 10-10 ਬੂਟੇ ਜ਼ਰੂਰ ਲਾਓ। ਕੱਲਾ ਨੈੱਟ ਤੇ ਸ਼ੇਅਰ ਨਹੀਂ ਕਰਨਾ, ਗੱਲ ਬਾਤ ਨਹੀਂ ਕਿ ਨੈੱਟ ਤੇ ਲਾਈਕ ਸ਼ੇਅਰ ਕਰੀ ਜਾਈਏ ਤੇ ਉੱਥੇ ਹਰਿਆਲੀ ਹਰਿਆਲੀ ਕਰੀਏ, ਗੱਲ ਨਹੀਂ ਬਣਨੀ। ਇਹ ਗਰਾਊਂਡ ਲੈਵਲ ਤੇ ਆਉਣਾ ਪੈਣਾ। ਇਹ ਨਾ ਸਾਰੇ ਹੀ ਬੜੇ ਵਧੀਆ ਮੈਡੀਸਨਲ ਵੈਲਿਊ ਵਾਲੇ ਨਿੰਮ, ਬੋਹੜ, ਪਿੱਪਲ, ਆਮਲਾ, ਇਦਾਂ ਕਰਕੇ ਬਾਬਿਆਂ ਦੀ ਉਹਨਾਂ ਦੀ ਪਲੈਨਿੰਗ ਤਾਂ ਬਹੁਤ ਵੱਡੀ ਹੁੰਦੀ ਆ, ਆਪਾਂ ਵੀ ਛੋਟੇ ਨਹੀਂ ਸਕਦੇ।
ਉਤਰੇ ਮਨ ਕੀ ਭੁੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਤਰੇ ਮਨ ਕੀ ਭੁੱਖ, ਵਿਣ ਤੁਧ ਹੋਰ ਜੇ।
ਤੇ ਬਾਬਾ ਜੀ, ਥੋੜੀ ਮਿੱਟੀ ਪਰੇ ਪਾ ਦੇਣੀ, ਆਪਾਂ ਚੌਂਕ ਬਣਾ ਦੇਣਾ। ਆਹ ਤੁਸੀਂ ਮੇਰੇ ਮਨ ਦੀ ਸਮਝ ਦੀ ਗੱਲ, ਮੈਂ ਨਾ
ਤੇ ਇਹਦੇ ਚਾਰੇ ਪਾਸੇ ਜਗ੍ਹਾ ਖਾਲੀ ਛੱਡ
ਇਹ ਇੱਕ ਮਿੰਟ।
ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੀ, ਜੋ ਵੀ ਹੋ ਰਿਹਾ ਵਾ। ਬਾਬਾ ਜੀ ਖਡੂਰ ਸਾਹਿਬ ਵਾਲੇ 50 ਬਾਬਾ ਜੀ ਹੁਣਾਂ ਨੇ ਮਿੱਥਿਆ ਸੀ ਵੀ ਜੰਗਲ ਲਾਉਣੇ ਆ ਗੁਰੂ ਨਾਨਕ ਦੇਵ ਜੀ ਦੇ ਜਨਮ ਪੁਰਬ ਤੇ, ਤੇ ਉਹਦੇ ਵਿੱਚੋਂ 303 ਨੰਬਰ ਤੇ ਇਹ ਆਪਣਾ ਜੰਗਲ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਪੰਚਾਇਤ ਦਾ, ਸਰਪੰਚ ਸਾਹਿਬਾਨ ਤੇ ਇਲਾਕਾ ਨਿਵਾਸੀ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਆ, ਵੱਡੇ ਸੁਚੱਜੇ ਢੰਗ ਦੇ ਨਾਲ ਇਹ ਜਿਹੜੀ ਜਗ੍ਹਾ ਆ, ਲਗਭਗ 1.5-2 ਸਾਲਾਂ ਤੋਂ ਆਪਣਾ ਇੱਕ ਦੂਜੇ ਨਾਲ ਸੰਪਰਕ ਸੀਗਾ ਤੇ ਬਹੁਤ ਸੋਹਣੀ ਇਹ ਜਗ੍ਹਾ ਤਿਆਰ ਕੀਤੀ ਗਈ ਹੈ। ਸੋ ਇੱਥੇ ਅੱਜ ਲੜੀ ਦੇ ਤਹਿਤ ਜਿਹੜੇ ਜੰਗਲ ਲੱਗ ਰਹੇ ਨੇ ਕਾਰ ਸੇਵਾ ਖਡੂਰ ਸਾਹਿਬ, 303 ਨੰਬਰ ਇਹ ਜੰਗਲ ਲੱਗਣਾ, ਜਿਹਦੇ ਵਿੱਚ 1600 ਤੋਂ ਵਧੇਰੇ ਤੇ 57 ਤੋਂ ਵੱਧ ਕਿਸਮਾਂ ਦੇ ਬੂਟੇ, ਫਲਦਾਰ, ਫੁੱਲਦਾਰ, ਖੁਸ਼ਬੂਦਾਰ, ਛਾਂਦਾਰ ਤੇ ਮੈਡੀਸਨ ਪਲਾਂਟ ਜਿਹੜੇ ਲੱਗ ਰਹੇ ਆ। ਸੋ ਜੇ ਗੱਲ ਕਰੀਏ ਸੰਪਰਦਾਇ ਤੇ ਕਾਰ ਸੇਵਾ ਖਡੂਰ ਸਾਹਿਬ ਸੰਪਰਦਾਇ ਬਾਬਾ ਸੇਵਾ ਸਿੰਘ ਜੀ ਦੀ ਅਗਵਾਈ ਦੇ ਵਿੱਚ 1999 ਤੋਂ ਵਾਤਾਵਰਨ ਬਚਾਉਣ ਦੇ ਜਿਹੜੇ ਉਪਰਾਲੇ ਚੱਲ ਰਹੇ ਆ, ਉਹਨਾਂ ਉਪਰਾਲਿਆਂ ਦੇ ਤਹਿਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਤਾਬਦੀ ਸਮਾਰੋਹ ਜਿਹੜਾ ਕਿ ਸੁਲਤਾਨਪੁਰ ਲੋਧੀ ਦੀ ਪਾਵਨ ਪਵਿੱਤਰ ਧਰਤੀ ਤੇ ਮਨਾਇਆ ਗਿਆ ਸੀ, ਉੱਥੇ ਬਾਬਾ ਸੇਵਾ ਸਿੰਘ ਜੀ ਵੱਲੋਂ ਸੱਤ ਬੂਟੇ ਚੰਦਨ ਦੇ ਪਰਿਕਰਮਾ ਦੇ ਵਿੱਚ ਲਾ ਕੇ ਸੁਲਤਾਨਪੁਰ ਲੋਧੀ ਦੇ ਤੇ ਇਹ ਵਚਨ ਕੀਤੇ ਸਤਿਗੁਰਾਂ ਦੇ ਚਰਨਾਂ 'ਚ ਕਿ 550 ਸਾਲਾ ਸ਼ਤਾਬਦੀ ਨੂੰ ਸਮਰਪਿਤ 550 ਗੁਰੂ ਨਾਨਕ ਯਾਦਗਾਰੀ ਜੰਗਲ ਜਿਹੜੇ ਲਾਏ ਜਾਣਗੇ, ਤਾਂ ਕਿ ਜਿਹੜਾ ਆਕਸੀਜਨ ਦਾ ਲੰਗਰ ਆ, ਜਿਹੜਾ ਇਹ ਪੂਰੀ ਮਾਨਵਤਾ ਦੇ ਭਲੇ ਲਈ, ਮਨੁੱਖਤਾ ਦੀ ਹੋਂਦ ਨੂੰ ਕਾਇਮ ਰੱਖਣ ਲਈ, ਫਸਲਾਂ ਤੇ ਨਸਲਾਂ ਨੂੰ ਤਬਾਹ ਹੋਣ ਤੋਂ ਬਚਾਉਣ ਲਈ ਜਿਹੜਾ ਜ਼ਰੂਰੀ ਆ। ਸੋ ਜੇ ਗੱਲ ਕਰੀਏ ਤੇ ਅੱਜ ਦੇ ਜੋ ਹਾਲਾਤ ਹੈ, ਉਹਨਾਂ ਦੇ ਮੁਤਾਬਕ ਪਿਘਲ ਰਹੇ ਗਲੇਸ਼ੀਅਰ, ਵੱਧ ਘਟ ਰਿਹਾ ਤਾਪਮਾਨ ਚਿੰਤਾ ਤੇ ਚਿੰਤਨ ਦਾ ਵਿਸ਼ਾ ਹੈ। ਉਹਨਾਂ ਟੀਚਿਆਂ ਨੂੰ ਮੁੱਖ ਰੱਖ ਕੇ ਇਹ ਜਿਹੜਾ ਇਹ ਲੜੀ ਦੇ ਤਹਿਤ ਹੁਣ ਸੋ 303ਵਾਂ ਜੰਗਲ ਲੱਗ ਰਿਹਾ। ਗੁਰੂ ਨਾਨਕ ਯਾਦਗਾਰੀ ਜੰਗਲ ਲਾਉਣੇ ਕਿਉਂ ਜ਼ਰੂਰੀ ਆ? ਸੋ ਉਹਦੇ ਲਈ ਸਾਨੂੰ ਘੱਟ ਤੋਂ ਘੱਟ 50 ਸਾਲ ਪਿੱਛੇ ਮੀਆਵਾਕੀ ਤਕਨੀਕ ਜਿਹੜੀ ਕਿ ਮੇਡ ਇਨ ਜਾਪਾਨ ਨੇ ਸ਼ੁਰੂ ਕੀਤੀ ਸੀ, ਕਿਉਂਕਿ ਉਹ ਬੰਦਿਆਂ ਨੂੰ ਇਹ ਮਹਿਸੂਸ ਹੋ ਗਿਆ ਸੀ ਕਿ ਆਉਣ ਵਾਲੇ 50 ਸਾਲਾਂ ਬਾਅਦ ਹਸਪਤਾਲਾਂ ਦੀ ਲੋੜ ਪੈਣੀ ਆ, ਇਸ ਕਰਕੇ ਅੱਜ ਹੀ ਬੂਟੇ ਲਾਏ ਜਾਣ ਤਾਂ ਸਾਨੂੰ ਹਸਪਤਾਲਾਂ ਦੀ ਲੋੜ ਨਾ ਪਏਗੀ।
ਸੋ ਇਸ ਕਰਕੇ ਉਹਨਾਂ ਨੇ ਅੱਜ ਤੋਂ 50 ਸਾਲ ਪਹਿਲਾਂ ਸ਼ੁਰੂ ਕਰ ਦਿੱਤਾ ਸੀ, ਤਾਂ ਅਸੀਂ ਹੁਣ ਸੁਚੇਤ ਹੋਏ ਹਾਂ। ਸੋ ਸਮੇਂ ਦੀ ਮਾਰ ਕਰਕੇ ਜੇ ਅਸੀਂ ਸੁਧਰ ਜਾਈਏ ਤੇ ਜੇ ਅਸੀਂ ਗੁਰਮਤਿ ਦੇ ਸਿਧਾਂਤ ਦੇ ਅਨੁਸਾਰ ਜ਼ਿੰਦਗੀ ਜਿਈਏ, ਤਾਂ ਗੁਰੂ ਸਾਹਿਬ ਨੇ ਕਈ ਸੌ ਸਾਲ ਪਹਿਲਾਂ ਸਾਨੂੰ ਇੱਕ ਸੰਦੇਸ਼ ਦਿੱਤਾ, ਸ਼ਲੋਕ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਪੂਰੀ ਦੁਨੀਆ ਦੇ ਉੱਤੇ ਜਿਹੜੀ ਅੱਜ ਜੰਗ ਛਿੜੀ ਹੋਈ ਆ, ਉਹ ਆਰਗੈਨਿਕ ਫੂਡ, ਵਧੀਆ ਫੂਡ, ਵਧੀਆ ਭੋਜਨ ਦੀ ਛਿੜੀ ਆ। ਤਾਂ ਵਧੀਆ ਭੋਜਨ ਤਾਂ ਮਿਲੂਗਾ ਜੇ ਵਧੀਆ ਜ਼ਮੀਨ ਹੋਊਗੀ, ਵਧੀਆ ਜ਼ਮੀਨ ਤਾਂ ਹੋਊਗੀ ਜੇ ਵਧੀਆ ਕਲਾਈਮੇਟ ਹੋਊਗਾ, ਵਧੀਆ ਕਲਾਈਮੇਟ ਤਾਂ ਹੋਊਗਾ ਜੇ ਵਧੀਆ ਰੁੱਖ ਹੋਣਗੇ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਇਹ ਜਿਹੜਾ ਆਪਾਂ ਨੂੰ ਕਰਨੇ ਪੈਣੇ ਉਪਰਾਲੇ। ਸੋ ਦੁਬਾਰਾ ਫੇਰ ਮੈਂ ਸੰਪਰਦਾਇ ਕਾਰ ਸੇਵਾ ਖਡੂਰ ਸਾਹਿਬ ਵੱਲੋਂ, ਬਾਬਾ ਜੀ ਵੱਲੋਂ, ਸਾਰੀ ਪੰਚਾਇਤ ਦਾ ਤੇ ਇੱਥੇ ਪਹੁੰਚੇ ਹੋਏ ਵੀਰ ਭਰਾ ਜਿੰਨੇ ਵੀ ਵਾਤਾਵਰਨ ਨੂੰ ਪ੍ਰੇਮ ਕਰਦੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਜਗ੍ਹਾ ਮੁਹੱਈਆ ਕਰਾਈ ਆ। ਤੇ ਸੰਗਤਾਂ ਵੱਲੋਂ ਸੰਦੇਸ਼ ਇਹ ਵੀ ਆਇਆ ਕਿ ਆਉਣ ਵਾਲੇ ਸਮੇਂ 'ਚ ਹੋਰ ਜਗ੍ਹਾ ਮੁਹੱਈਆ ਕਰਾਈਆਂ ਜਾਣਗੀਆਂ। ਸੋ ਕਾਰ ਸੇਵਾ ਖਡੂਰ ਸਾਹਿਬ ਸੰਪਰਦਾ ਹਮੇਸ਼ਾ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਤੁਹਾਡੇ ਨਾਲ ਰਹੇਗੀ ਤੇ ਜਿੱਥੇ ਵੀ ਆਪ ਜੀ ਹੁਕਮ ਕਰੋਗੇ ਬੂਟੇ ਲਾਵਾਂਗੇ।
ਕਰ ਰਹੇ ਆ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਬਾਬਾ ਜੀ ਦਾ ਧੰਨਵਾਦ ਆ ਕਿ ਪਿੰਡ ਨੂੰ ਆਪਾਂ ਕੋਸ਼ਿਸ਼ ਕਰਾਂ ਵੱਧ ਤੋਂ ਵੱਧ ਹਰਿਆ ਭਰਿਆ ਕਰੀਏ।